ਪਿੰਡ ਮਛਾਣਾ ਵਿਖੇ ਚੌਥਾ ਕਬੱਡੀ ਕੱਪ ਸ਼ਾਨੋ ਸ਼ੌਕਤ ਨਾਲ ਸਮਾਪਤ ਹੋਇਆ। 75 ਕਿਲੋ ਵਿੱਚ ਫਸਟ ਜਿਉਂਦ ਅਤੇ ਸੈਕੰਡ ਥਰਾਜ ਰਿਹਾ। ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਮਛਾਣਾ ਵਿਖੇ ਬਾਬਾ ਰਤਨ ਸਪੋਰਟਸ ਕਲੱਬ, ਨਗਰ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਚੌਥਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਕਬੱਡੀ ਕੱਪ ਸ਼ੁਰੂ ਹੋਣ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਗਈ। ਕਬੱਡੀ ਕੱਪ ਦਾ ਉਦਘਾਟਨ ਪਿੰਡ ਦੇ ਸਰਪੰਚ ਤੇਗਵੀਰ ਸਿੰਘ ਜੋਨੀ, ਸੁਖਵੀਰ ਸਿੰਘ ਖਾਲਸਾ, ਮੈਂਬਰ ਸਿੰਘ ਥਾਣੇਦਾਰ, ਕਲੱਬ ਪ੍ਰਧਾਨ ਲਖਵਿੰਦਰ ਸਿੰਘ ਨੇ ਕੀਤਾ ਗਿਆ। ਇਸ ਮੌਕੇ 30 ਕਿਲੋ ਭਾਰ ਦੀਆਂ 36 ਟੀਮਾਂ ਅਤੇ 40 ਕਿਲੋ ਭਾਰ ਦੀਆਂ 35 ਟੀਮਾਂ ਨੇ ਭਾਗ ਲਿਆ, ਜਿਸ ਵਿੱਚ 30 ਕਿਲੋ ਭਾਰ ਦੀਆਂ ਟੀਮਾਂ ਵਿੱਚੋਂ ਮਛਾਣਾ ਫਸਟ ਅਤੇ ਰਾਇਕੇ ਕਲਾਂ ਸੈਕੰਡ ਰਹੀ, ਜਿਸ ਵਿੱਚ 30 ਕਿਲੋ ਵਰਗ ਭਾਰ ਦੇ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਨਿੱਕਾ ਮਛਾਣਾ ਵੱਲੋਂ 2 ਕਿਲੋ ਦੇਸੀ ਘਿਓ ਦਿੱਤਾ ਗਿਆ। ਇਸ ਕਬੱਡੀ ਕੱਪ ਵਿੱਚ ਤਾਸ ਸ਼ੀਫ ਵਿੱਚ ਮੈਚ ਵਿੱਚ ਜਰਨੈਲ ਸਿੰਘ ਮਛਾਣਾ ਅਤੇ ਬਲਵਿੰਦਰ ਸਿੰਘ BDPO ਦੀ ਟੀਮ ਫਸਟ ਰਹੀ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਕਲੱਬ ਪ੍ਰਧਾਨ ਲਖਵਿੰਦਰ ਸਿੰਘ ਲੱਖਾ ਅਤੇ ਪਰਮਿੰਦਰ ਸਿੰਘ ਨੇ ਦੱਸਿਆ ਕਿ 40 ਕਿਲੋ ਭਾਰ ਦੇ ਪਹਿਲੇ ਨੰਬਰ ਤੇ ਬਾਂਡੀ ਅਤੇ ਦੂਜੇ ਨੰਬਰ ਤੇ ਮਛਾਣਾ ਰਿਹਾ। ਪਹਿਲੇ ਨੰਬਰ ਤੇ ਫਸਟ ਜਾਫੀ ਅਤੇ ਰੇਡਰ ਨੂੰ ਨਵੀਂ ਨੰਬਰਦਾਰ ਵੱਲੋਂ 2 ਕਿਲੋ ਦੇਸੀ ਘਿਓ ਦਿੱਤਾ ਗਿਆ। 75 ਕਿਲੋ ਭਾਰ ਦੇ ਮੈਚ ਵਿੱਚ ਪਹਿਲਾ ਸਥਾਨ ਜਿਉਂਦ ਅਤੇ ਦੂਜਾ ਸਥਾਨ ਥਰਾਜ ਰਿਹਾ। ਲੜਕੀਆਂ ਦਾ ਸ਼ੋਅ ਮੈਚ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੀਆਂ NRI club Moga ਨੂੰ ਛਿੰਦਰ ਸਿੰਘ ਨੰਬਰਦਾਰ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਦੂਜਾ ਇਨਾਮ ਹਰਜੀਤ ਸਿੰਘ ਬਾਜਾਖਾਨਾ ਦੀਆਂ ਲੜਕੀਆਂ ਨੂੰ ਮਛਾਣਾ ਇੰਟਰਪ੍ਰਾਈਜ਼ ਵੱਲੋਂ ਦਿੱਤਾ ਗਿਆ। 75 ਕਿਲੋ ਦਾ ਪਹਿਲਾ ਇਨਾਮ ਮਹਿੰਦਰਜੀਤ ਸਿੰਘ ਬਿੰਨੂ ਪੁੱਤਰ ਰਾਜਪਾਲ ਸਿੰਘ UK ਅਤੇ ਦੂਜਾ ਇਨਾਮ ਮਨਪ੍ਰੀਤ ਸਿੰਘ ਪੁੱਤਰ ਰਜਿੰਦਰ ਸਿੰਘ ਆਸਟ੍ਰੇਲੀਆ ਵੱਲੋਂ ਦਿੱਤਾ ਗਿਆ। ਇਸ ਮੌਕੇ ਮਹਿੰਦਰਜੀਤ ਸਿੰਘ ਬਿੰਨੂ ਨੇ ਕਿਹਾ ਕਿ ਅਗਲੇ ਸਾਲ ਟੂਰਨਾਮੈਂਟ ਲਈ ਪਹਿਲਾ ਇਨਾਮ ਉਸ ਵੱਲੋਂ ਦਿੱਤਾ ਜਾਵੇਗਾ। ਪਿੰਡ ਮਛਾਣਾ ਦਾ ਕਬੱਡੀ ਕੱਪ ਦੇਖਣ ਲਈ ਦੂਰੋਂ ਦੂਰੋਂ ਦਰਸ਼ਕ ਆਏ। ਇਸ ਮੌਕੇ ਪਿੰਡ ਵਾਸੀਆਂ ਤੋਂ ਇਲਾਵਾ ਦੂਰ ਦੂਰ ਦੇ ਦਰਸ਼ਕ ਹਾਜ਼ਰ ਸਨ। Rangla Punjab ਤੋਂ ਚਰਨਜੀਤ ਮਛਾਣਾ ਦੀ ਰਿਪੋਰਟ।
ਜਿਨ੍ਹਾਂ ਨੇ ਇੰਨਾ ਮਾਣ ਸਨਮਾਨ ਬਖਸ਼ਿਆ ਮੇਰੀ ਛੋਟੀ ਭੈਣ ਨੂੰ, ਕਿਉਂਕਿ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਜੀ ਵੀ ਹਾਂ ਇਦਾਂ ਪਬਲਿਕ 'ਚ ਗੇੜਾ ਲਾਉਣਾ, ਹਨਾ। ਕੋਈ ਬੱਚਾ ਮਜਬੂਰ ਹੁੰਦਾ ਹੈਗਾ ਘਰੋਂ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨੀ ਪੁਕਾਰ ਸਾਥ ਆਪਣੇ ਨੇੜੇ ਹੋ ਕੇ ਸੁਣੀ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਸਾਰਿਆਂ ਦਾ ਹੀ ਇੱਦਾਂ ਹੈਲਪ ਕਰਿਆ ਕਰੋ। ਹਰ ਟੂਰਨਾਮੈਂਟਾਂ ਤੇ ਕੁੜੀਆਂ ਦਾ ਇੱਕ ਸ਼ੋਅ ਮੈਚ ਜ਼ਰੂਰ ਰਖਵਾਇਆ ਕਰੋ, ਜਿੱਥੇ ਮੁੰਡਿਆਂ ਦੇ ਇੰਨੇ ਇੰਨੇ ਵੱਡੇ ਪ੍ਰਾਈਜ਼ ਤੁਸੀਂ ਰੱਖਦੇ ਹੋ। ਮੇਰੀ ਹੱਥ ਜੋੜ ਕੇ ਬੇਨਤੀ ਵੀ ਕੁੜੀਆਂ ਦਾ ਇੱਕ ਸ਼ੋਅ ਮੈਚ ਜ਼ਰੂਰ ਰਖਵਾਓ, ਚਾਹੇ ਵੀ ਆਪਣੇ ਏਰੀਏ ਦੀ ਕੁੜੀਆਂ ਦਾ ਰਖਵਾਓ। ਬਹੁਤ ਬਹੁਤ ਧੰਨਵਾਦ, thank you.